ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਤਿੰਨ ਸਤੰਬਰ ਸਤਾਰਾਂ ਸੌ ਅੱਠ ਈਸਵੀ ਨੂੰ ਨੰਦੇੜ ਪੁੰਨਿਆ ਵਾਲੇ ਦਿਨ ਮਾਧੋ ਦਾਸ ਵੈਰਾਗੀ ਦੀ ਕੁਟੀਆ ਕੋਲ ਗਏ। ਉਸ ਦਿਨ ਮਾਧੋ ਦਾਸ ਡੇਰੇ ਵਿੱਚ ਨਹੀਂ ਸੀ। ਉਹਦੇ ਚੇਲੇ ਡੇਰੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਕਰ ਰਹੇ ਸਨ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਸ ਪੰਦਰਾਂ ਸਿੰਘਾਂ ਦਾ ਜਥਾ ਲੈ ਕੇ ਮਾਧੋ ਦਾਸ ਵੈਰਾਗੀ ਦੀ ਕੁਟੀਆ ਵਿੱਚ ਪਹੁੰਚੇ। ਜਦੋਂ ਗੁਰੂ ਜੀ ਕੁਟੀਆ ਵਿੱਚ ਪਹੁੰਚ ਗਏ ਤਾਂ ਮਾਧੋ ਦਾਸ ਦੇ ਚੇਲੇ ਦੌੜੇ ਭੱਜੇ ਆਏ ਤੇ ਗੁਰੂ ਜੀ ਨੂੰ ਨਮਸਕਾਰ ਕੀਤੀ। ਗੁਰੂ ਜੀ ਸਿੱਧੇ ਕੁਟੀਆ ਵੱਲ ਨੂੰ ਤੁਰੇ ਆ ਰਹੇ ਸੀ। ਚੇਲੇ ਵੀ ਮਗਰ ਤੁਰ ਪਏ ਤੇ ਸਿੰਘਾਂ ਦਾ ਜਥਾ ਵੀ ਮਗਰ ਤੁਰ ਪਿਆ। ਜਦੋਂ ਗੁਰੂ ਜੀ ਨੇ ਕੁਟੀਆ ਅੰਦਰ ਪੈਰ ਪਾਇਆ ਤਾਂ ਕੀ ਤੱਕਿਆ, ਬਾਹਰ ਕੰਧ ਉੱਪਰ ਸੰਧੂਰ ਦੇ ਨਾਲ ਰਾਮਚੰਦਰ ਭਗਵਾਨ ਤੇ ਕ੍ਰਿਸ਼ਨ ਭਗਵਾਨ ਦੀ ਫੋਟੋ ਬਣੀ ਹੋਈ ਸੀ। ਗੁਰੂ ਜੀ ਕੁਟੀਆ ਅੰਦਰ ਪ੍ਰਵੇਸ਼ ਕਰ ਗਏ ਅਤੇ ਅੰਦਰ ਕੀ ਤੱਕਿਆ, ਇੱਕ ਪਾਸੇ ਧੂੰਆਂ ਬਲ ਰਿਹਾ ਸੀ, ਚਮਟਾ ਗੱਡਿਆ ਹੋਇਆ ਸੀ, ਮੁਰਦੇ ਬੰਦੇ ਦਾ ਪਿੰਜਰ ਕੋਲ ਪਿਆ ਹੋਇਆ ਸੀ। ਇੱਕ ਬਹੁਤ ਵੱਡਾ ਪਲੰਘ ਡਿੱਠਿਆ ਹੋਇਆ ਸੀ, ਜਿਸ ਦੇ ਉੱਪਰ ਆਏ ਹੋਏ ਮਹਾਤਮਾ ਨੂੰ ਬਹੁਤ ਪਿਆਰ ਸਤਿਕਾਰ ਨਾਲ ਇਹ ਮਾਧੋ ਦਾਸ ਬਿਠਾਉਂਦਾ ਹੁੰਦਾ ਸੀ, ਫਿਰ ਆਪਣੀਆਂ ਸ਼ਕਤੀਆਂ ਦੇ ਨਾਲ ਪੁੱਠਾ ਕਰ ਦਿੰਦਾ ਸੀ। ਗੁਰੂ ਜੀ ਅੱਜ ਉਸ ਦਾ ਭਰਮ ਤੋੜਨ ਲਈ ਉਸ ਦੀ ਕੁਟੀਆ ਵਿੱਚ ਗਏ ਤੇ ਉਸ ਪਲੰਘ ਦੇ ਉੱਪਰ ਬਿਰਾਜੇ। ਚਾਰ ਸਿੰਘ ਚਾਰ ਚੁਫੇਰੇ ਮਹਾਰਾਜ ਦੇ ਖੜ੍ਹੇ ਹੋ ਗਏ। ਚੇਲੇ ਆਏ ਤੇ ਕਹਿਣ ਲੱਗੇ, ਮਹਾਤਮਾ ਜੀ, ਦੱਸੋ ਕੀ ਖਿਦਮਤ ਕੀਤੀ ਜਾਵੇ? ਹਜ਼ੂਰ ਕਹਿਣ ਲੱਗੇ, ਦੋ ਢਾਈ ਦਾ ਵਕਤ ਹੈ, ਅਸੀਂ ਭੋਜਨ ਛਕਣਾ ਚਾਹਾਂਗੇ। ਵੈਰਾਗੀ ਸਾਧੂ ਕਹਿਣ ਲੱਗੇ, ਜੀ ਭੋਜਨ ਤਾਂ ਤਿਆਰ ਹੈ, ਪਰ ਅਜੇ ਛਕਾ ਨਹੀਂ ਸਕਦੇ। ਮਹਾਰਾਜ ਨੇ ਕਿਹਾ, ਕੀ ਕਾਰਨ? ਵੈਰਾਗੀ ਸਾਧੂ ਕਹਿੰਦੇ, ਅਸੀਂ ਇਹ ਨਹੀਂ ਕਹਿਰ ਕਮਾ ਸਕਦੇ, ਜਿੰਨਾ ਚਿਰ ਸਾਡਾ ਗੁਰੂ ਨਹੀਂ ਖਾਏਗਾ ਓਨਾ ਚਿਰ ਹੋਰ ਨਹੀਂ ਕਿਸੇ ਨੂੰ ਖੁਆ ਸਕਦੇ। ਪਹਿਲਾਂ ਗੁਰੂ ਜੀ ਨੂੰ ਲੱਗਦਾ ਭੋਗ ਨਹੀਂ ਰਿਵਾਜ ਵਟਾ ਸਕਦੇ। ਜਦੋਂ ਇਹਨਾਂ ਵੈਰਾਗੀ ਸਾਧੂਆਂ ਨੇ ਭੋਜਨ ਛਕਾਉਣ ਤੋਂ ਇਨਕਾਰ ਕਰ ਦਿੱਤਾ। ਸਿੰਘ ਕਹਿੰਦੇ, ਮਹਾਰਾਜ, ਸਾਡੇ ਵਾਸਤੇ ਕੀ ਹੁਕਮ ਆ? ਹਜ਼ੂਰ ਹੁਣ ਇੱਕ ਕੌਤਕ ਵਰਤਾਉਣ ਲੱਗੇ ਨੇ। ਇਹਦੇ ਡੇਰੇ ਵਿੱਚ ਮਹਾਰਾਜ ਨੇ ਬਾਹਰ ਨਿਗਾਹ ਮਾਰੀ, ਕੁਝ ਬੱਕਰੇ ਘੁੰਮ ਰਹੇ ਸਨ ਤੇ ਪੁੱਛਿਆ, ਇਹ ਬੱਕਰੇ ਕਿੱਥੋਂ ਆਏ ਨੇ? ਵੈਰਾਗੀ ਨੇ ਕਿਹਾ, ਇਹ ਲੋਕਾਂ ਦੀ ਸੁੱਖਣਾ ਦੇ ਚੜ੍ਹਾਏ ਹੋਏ ਬੱਕਰੇ ਨੇ। ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਲੋਕੀ ਦੁੱਧ ਚੜ੍ਹਾਉਂਦੇ ਨੇ, ਬੱਕਰੇ ਚੜ੍ਹਾਉਂਦੇ ਨੇ। ਮਹਾਰਾਜ ਨੇ ਕਿਹਾ, ਸਿੰਘ, ਇੱਕ ਬੱਕਰਾ ਝਟਕਾ ਦਿਓ। ਜਦੋਂ ਚਾਰ ਪੰਜ ਸਿੰਘਾਂ ਦਾ ਜਥਾ ਬੱਕਰਿਆਂ ਵੱਲ ਨੂੰ ਗਿਆ, ਚੇਲੇ ਮਗਰ ਭੱਜੇ ਤੇ ਕਹਿਣ ਲੱਗੇ, ਸਿੰਘੋ, ਕਿਤੇ ਕੁਕਰਮ ਨਾ ਕਰ ਦਿਓ, ਇਹ ਵੈਰਾਗੀ ਸਾਧੂਆਂ ਦਾ ਡੇਰਾ ਏ ਤੇ ਤੁਸੀਂ ਬੱਕਰਾ ਝਟਕਾਉਣ ਲੱਗੇ ਹੋ। ਜਦੋਂ ਸਿੰਘਾਂ ਨੇ ਇੱਕ ਬੱਕਰਾ ਝਟਕਾ ਦਿੱਤਾ ਤਾਂ ਚੇਲਿਆਂ ਦਾ ਸਾਹ ਉੱਪਰ ਦਾ ਉੱਪਰ ਤੇ ਥੱਲੇ ਦਾ ਥੱਲੇ ਰਹਿ ਗਿਆ। ਚੇਲੇ ਘਬਰਾ ਗਏ। ਇੱਕ ਚੇਲਾ ਦੌੜ ਕੇ ਗਿਆ ਤੇ ਮਾਧੋ ਦਾਸ ਨੂੰ ਸਾਰੀ ਖ਼ਬਰ ਜਾ ਦਿੱਤੀ। ਮਾਧੋ ਦਾਸ ਅੱਜ ਗੋਦਾਵਰੀ ਦੇ ਕੰਢੇ ਸੂਰਜ ਗ੍ਰਹਿਣ ਲੱਗਿਆ ਹੋਇਆ ਸੀ, ਉਸ ਦਾ ਨਜ਼ਾਰਾ ਦੇਖ ਰਿਹਾ ਸੀ। ਇਸ ਚੇਲੇ ਨੇ ਜਾ ਕੇ ਨਮਸਕਾਰ ਕੀਤੀ ਤੇ ਕਹਿੰਦਾ, ਗੁਰੂ ਜੀ, ਤੁਸੀਂ ਇੱਥੇ ਸਮਾਧੀ ਲਾ ਕੇ ਬੈਠੇ ਹੋ, ਉੱਧਰ ਡੇਰੇ ਵਿੱਚ ਇੱਕ ਕੌਤਕ ਵਰਤ ਗਿਆ ਹੈ। ਉਸ ਨੇ ਕਿਹਾ, ਕੀ ਹੋਇਆ? ਤੇ ਵੈਰਾਗੀ ਸਾਧੂ ਨੇ ਉਸ ਨੂੰ ਸਾਰੀ ਗੱਲਬਾਤ ਦੱਸੀ ਤੇ ਮਾਧੋ ਦਾਸ ਗੁੱਸੇ ਵਿੱਚ ਆ ਗਿਆ ਤੇ ਅੱਖਾਂ ਲਾਲ ਕਰ ਲਈਆਂ। ਉਸ ਨੇ ਆ ਕੇ ਆਪਣੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ, ਸ਼ਕਤੀਆਂ ਛੱਡੀਆਂ, ਚਾਰ ਬੀਰ ਛੱਡੇ। ਜਦੋਂ ਬੀਰ ਛੱਡੇ, ਮਾਧੋ ਦਾਸ ਨੇ ਪਲੰਘ ਉਲਟਾਉਣ ਲਈ ਤੇ ਪਲੰਘ ਥੋੜ੍ਹਾ ਜਿਹਾ ਹਿੱਲ ਗਿਆ। ਸਿੰਘ ਕਹਿਣ ਲੱਗੇ, ਅੱਜ ਭੂਚਾਲ ਆ ਗਿਆ ਹੈ, ਪਲੰਘ ਡੋਲ ਰਿਹਾ ਹੈ। ਮਹਾਰਾਜ ਨੇ ਕਿਹਾ, ਭੂਚਾਲ ਨਹੀਂ ਆਇਆ, ਉਹ ਬੈਰਾਗੀ ਸਾਧੂ ਪਲੰਘ ਨੂੰ ਪੁੱਠਾ ਕਰਨ ਦਾ ਯਤਨ ਕਰ ਰਿਹਾ ਹੈ। ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਕਿਹਾ, ਤੀਰ ਕੱਢ ਕੇ ਸਰ੍ਹਾਣੇ ਵਾਲੇ ਪਾਸੇ ਧਰਤੀ ਵਿੱਚ ਗੱਡ ਦਿਓ, ਪਲੰਘ ਤਾਂ ਕੀ ਇਹ ਧਰਤੀ ਵੀ ਨਾ ਹਿੱਲੂਗੀ। ਮਾਧੋ ਦਾਸ ਜਦੋਂ ਗੁੱਸੇ ਦੀ ਨਜ਼ਰ ਨਾਲ ਗੁਰੂ ਜੀ ਵੱਲ ਵੇਖ ਰਿਹਾ ਸੀ ਤਾਂ ਗੁਰੂ ਜੀ ਨੇ ਇਸ ਦੀਆਂ ਸਾਰੀਆਂ ਸ਼ਕਤੀਆਂ ਖਿੱਚ ਲਈਆਂ। ਇਹ ਗੋਡਿਆਂ ਭਾਰ ਗੁਰੂ ਜੀ ਦੇ ਸਾਹਮਣੇ ਬੈਠ ਗਿਆ। ਗੁਰੂ ਜੀ ਨੇ ਇੱਕ ਸਵਾਲ ਕੀਤਾ, ਇਸ ਮੱਤ ਦਾ ਧਾਰਨੀ ਕਿਹਨੂੰ ਮੰਨਦਾ ਹੈ, ਇੱਥੇ ਬੈਠ ਕੇ ਕੀ ਕਰਦਾ ਹੈ? ਜਦੋਂ ਇਹ ਸਵਾਲ ਕੀਤਾ, ਕਹਿੰਦਾ, ਜੋਤ ਬਲ ਰਹੀ ਹੈ, ਧੂੰਆਂ ਬਲ ਰਿਹਾ ਹੈ, ਅਸੀਂ ਧਿਆਨ ਧਰ ਸਮਾਧੀ ਲਗਾ ਕੇ ਬੈਠਦੇ ਹਾਂ, ਬੰਦਗੀ ਕਰਦੇ ਹਾਂ, ਪਰ ਤੁਹਾਡੇ ਸਿੱਖਾਂ ਨੇ ਬਹੁਤ ਵੱਡਾ ਅਨਰਥ ਕਰ ਦਿੱਤਾ ਹੈ। ਜਦੋਂ ਇਸ ਨੇ ਆਖਿਆ ਜੋਤ ਜਗ ਰਹੀ ਹੈ, ਮਹਾਰਾਜ ਨੇ ਅਗਲੇ ਸਵਾਲ ਕੀਤਾ, ਜਿਸ ਦੇਸ਼ ਦੇ ਹੋਣ ਅਖਤਿਆਰ ਰੋਂਦੇ, ਤੇਰੀ ਸੁਰਤ ਕਿਵੇਂ ਸਮਾਧੀ ਲਗਾ ਸਕਦੀ ਏ? ਮਾਧੋ ਦਾਸ ਕਹਿਣ ਲੱਗਾ, ਤੁਸੀਂ ਮਹਾਰਾਜ ਕੌਣ ਹੋ ਤੇ ਕਿੱਥੋਂ ਆਏ ਹੋ? ਗੁਰੂ ਜੀ ਨੇ ਕਿਹਾ, ਅੰਤਰ ਧਿਆਨ ਹੋ। ਜਦੋਂ ਅੰਤਰ ਧਿਆਨ ਹੋਇਆ ਤੇ ਇਸ ਨੂੰ ਸਭ ਕੁਝ ਨਜ਼ਰ ਆ ਗਿਆ। ਕਹਿੰਦਾ, ਮਹਾਰਾਜ, ਤੁਸੀਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋ, ਇੱਧਰ ਕਿਵੇਂ? ਮਹਾਰਾਜ ਕਹਿਣ ਲੱਗੇ, ਤੈਨੂੰ ਕੁਰਾਹੇ ਪਏ ਨੂੰ ਰਾਹੇ ਪਾਉਣ ਤੇ ਆਪਣਾ ਬੰਦਾ ਬਣਾਉਣ ਵਾਸਤੇ ਆਏ ਹਾਂ। ਪਰ ਮਾਧੋ ਦਾਸ ਕਹਿਣ ਲੱਗਾ, ਮਹਾਰਾਜ, ਤੁਹਾਡੇ ਸਿੰਘਾਂ ਨੇ ਤਾਂ ਬੱਕਰਾ ਝਟਕਾ ਕੇ ਡੇਰੇ ਦੀ ਮਰਿਆਦਾ ਭੰਗ ਕਰ ਦਿੱਤੀ ਹੈ। ਮਹਾਰਾਜ ਨੇ ਕਿਹਾ, ਉਹ ਦਿਨ ਯਾਦ ਕਰ ਜਦੋਂ ਤੂੰ ਦੋ ਬੱਚੇ ਮਰੇ ਬਰਦਾਸ਼ਤ ਨਹੀਂ ਕਰ ਸਕਿਆ। ਧਿਆਨ ਧਰ, ਹਿੰਦੁਸਤਾਨ ਦੇ ਚੱਪੇ-ਚੱਪੇ ਤੇ ਮਾਸੂਮਾਂ ਦਾ ਖੂਨ ਡੁੱਲ੍ਹਿਆ, ਉਹ ਤੈਨੂੰ ਨਜ਼ਰ ਨਹੀਂ ਆਇਆ? ਜਦੋਂ ਮਹਾਰਾਜ ਨੇ ਦਿਲ ਖੋਲ੍ਹ ਕੇ ਖਰੀਆਂ-ਖਰੀਆਂ ਸੁਣਾਈਆਂ ਤੇ ਸਾਧ ਹੱਥ ਜੋੜ ਅੱਗਿਓਂ ਬੋਲਿਆ, ਜਾਣੀ ਜਾਣਾ, ਹੋਰ ਨਾ ਤੜਫਾਓ ਮੈਨੂੰ, ਸਾਰੀ ਉਮਰ ਭੁੱਲਦਾ ਰਿਹਾ ਬੰਦਾ, ਅੱਜ ਆਪਣਾ ਬੰਦਾ ਬਣਾਓ ਮੈਨੂੰ। ਜਿਵੇਂ ਇਹ ਬਣਾਏ ਨੇ ਸਿੱਖ ਪੁੱਤਰ, ਇੰਜ ਆਪਣਾ ਪਿਤਾ ਜੀ ਪੁੱਤਰ ਬਣਾਓ ਮੈਨੂੰ।
ਆਪਣੇ ਗਲੇ 'ਚੋਂ ਲਾਹ ਲਿਆ ਸਭ ਮਾਲਾ, ਹੱਥੀਂ ਆਪਣੀ ਤੇਗ ਸਜਾਓ ਮੈਨੂੰ, ਸਤਿਗੁਰ ਵਾਸਤਾ ਏ ਚਾਓ ਬੱਚਿਆਂ ਦਾ, ਇਸ ਦੇਸ਼ ਲਈ ਅੱਜ ਬਚਾਓ ਮੈਨੂੰ। ਜਦੋਂ ਚਰਨਾਂ ਤੇ ਡਿੱਗ ਪਿਆ, ਹੱਥ ਜੋੜ ਬੇਨਤੀ ਕੀਤੀ, ਮਹਾਰਾਜ ਨੇ ਫਿਰ ਨੰਦੇੜ ਦੀ ਧਰਤੀ ਮਾਧੋ ਦਾਸ ਬੈਰਾਗੀ ਦੀ ਕੁਟੀਆ ਅੰਦਰ ਅੰਮ੍ਰਿਤ ਤਿਆਰ ਕਰਕੇ ਇਹਨੂੰ ਅੰਮ੍ਰਿਤ ਛਕਾਇਆ। ਇਸ ਦੇ ਪਿੰਡੇ ਤੋਂ ਭਭੂਤੀ ਲਾਹ ਦਿੱਤੀ, ਜਟਾਵਾਂ ਖੋਲ੍ਹ ਦਿੱਤੀਆਂ, ਇਸ ਨੂੰ ਸਿੰਘ ਸਜਾ ਦਿੱਤਾ ਤੇ ਮਾਧੋ ਦਾਸ ਵੈਰਾਗੀ ਤੋਂ ਇਸ ਦਾ ਨਾਮ ਬੰਦਾ ਸਿੰਘ ਬਹਾਦਰ ਕਰ ਦਿੱਤਾ। ਬੰਦਾ ਸਿੰਘ ਬਹਾਦਰ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਦੱਖਣ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਗਿਆ ਲੈ ਕੇ ਆਇਆ। ਮਹਾਰਾਜ ਨੇ ਇਸ ਨੂੰ ਪੰਜ ਤੀਰ, ਇੱਕ ਝੰਡਾ, ਇੱਕ ਨਗਾਰਾ, ਪੰਜਾਂ ਸਿੰਘਾਂ ਦਾ ਇੱਕ ਜੱਥਾ ਤੇ ਵੀਹ ਸਿੰਘਾਂ ਦਾ ਇੱਕ ਜੱਥਾ ਦੇ ਕੇ ਪੰਜਾਬ ਦੀ ਧਰਤੀ ਨੂੰ ਰਵਾਨਾ ਕਰ ਦਿੱਤਾ। ਇਹਨਾਂ ਨੇ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।